ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੱਧ ਤੋਂ ਵੱਧ ਸਪੋਰਟ ਸਾਨੂੰ ਜ਼ਰੂਰ ਕਰਿਓ ਜੀ। ਕੁੱਟਦੇ ਪਏ ਆ।
ਕਾਲਾ ਲੂਣ।
ਕੀ? ਕਾਲਾ ਲੂਣ।
ਕਾਲਾ ਲੂਣ। ਉਧਰ ਪਸ਼ੂ ਵਾਲੇ ਪੇੜਾ ਬਣਾਇਆ ਉਹਦੇ।
ਪੱਕ ਜਾਣਾ। ਇਧਰ ਪਾਪਾ ਮੋਟਰਸਾਈਕਲ ਸਟਾਰਟ ਕਰਦੇ ਆ।
ਦਾਣੇ ਤੇ ਕਰਦੇ ਤੇਰੇ ਮੱਕੀ ਦੇ ਦਾਣੇ ਆ ਬਸ। ਇੱਥੇ ਕੱਢ ਲਾ। ਜਿਹੜਾ ਆਖਰੀ ਗਲਾ ਹੋਊਗਾ ਜ਼ਿਆਦਾ ਠੀਕ ਕਰਦੇ, ਉਹ ਵੀ ਪਸ਼ੂਆਂ ਨੂੰ ਮੂੰਹ 'ਚ ਮਾਰ ਮਾਰ ਜਵੈਣ ਪਾ ਕੇ।
ਭਾਜੀ, ਮੈਂ ਵੀ ਕਰਨਾ।
ਲੈ।
ਮਾਰ ਲਿਓ ਫੋਟੋ। ਜਿਹਨੇ ਕਾਲਾ ਲੂਣ ਕਟਾਉਣਾ, ਸਾਨੂੰ ਆਰਡਰ ਦੇ ਸਕਦਾ। ਹਰਨੂਰ, ਪੈਸੇ ਤੂੰ ਕਹੇ ਇੰਨੇ ਲੱਗਿਆ ਕਰਨੇ ਆ।
ਪੈਸੇ ਕਿੰਨੇ ਲੱਗਦੇ ਦੱਸੋ?
ਡੇਢ ਸੌ ਰੁਪਏ।
ਡੇਢ ਸੌ ਰੁਪਇਆ ਲੱਗੇਗਾ। ਭਾਜੀ, ਇੱਕ ਵਾਰੀ ਮੈਂ, ਭਾਜੀ ਪਲੀਜ਼। ਇਹਦੇ ਵਿੱਚ ਮੱਕੀ ਪਈ ਆ।
ਐ ਮੱਕੀ, ਕਣਕ, ਵੜੇਵੇਂ, ਤਾਰਾ ਮੀਰਾ, ਕਾਲਾ ਲੂਣ ਨੂਰ ਕੁੱਟਦਾ ਪਿਆ ਆ।
ਤਾਰਾ ਮੇਰਾ।
ਝੋਨਾ ਹਜੇ ਕੀ ਜਿਹੜਾ ਚੌਲ ਹੁੰਦੇ ਉਹ ਪਾਉਣੇ ਆ। ਮੱਝ ਸੂਣ ਵਾਲੀ ਆ, ਉਹਦੇ ਲਈ ਆ ਇਹ। ਮੱਝ ਵੀ ਇੱਕ ਗਾਂ ਵੀ ਸੂਣ ਵਾਲੀ ਆ, ਇਹ ਉਹਨਾਂ ਲਈ ਆ।
ਹਾਂਜੀ ਮੰਮਾ। ਮੰਮਾ।
ਸੌਖੀ ਹੈ ਖੇਤੀ ਕਰਨੀ।
ਆਹੋ, ਖੇਤੀ ਨਹੀਂ, ਪਸ਼ੂ ਰੱਖਣੇ।
ਹਾਂਜੀ।
ਖੇਤੀ ਹੁੰਦੀ ਫਿਰ ਉਹ ਵੀ ਤਾਂ।
ਆਹ ਦੇ ਇਹ ਆ ਇੰਨਾ ਕੁਛ ਪਾਇਆ ਵਿੱਚ। ਹੁਣ ਝੋਨਾ ਉਹ ਕਿਸੇ ਨੂੰ ਕਿਹਾ ਆ, ਸਾਡੇ ਹੈ ਨਹੀਂ ਸੀ, ਉਹ ਵਿੱਚ ਪਾਉਣਾ ਆ। ਆ ਵੜੇਵੇਂ, ਮੱਕੀ, ਕਣਕ, ਤਾਰਾ ਮੀਰਾ ਚੱਕੀ ਤੇ ਸਿੱਟ ਕੇ ਆਉਣਾ ਵੀ।
ਮੈਂ ਸਿੱਟੇ ਜਾਣਾ। ਮੈਂ ਵੀ ਜਾਣਾ।
ਤਾਂ ਕਾਲਾ ਲੂਣ ਹਰਨੂਰ ਸਿੰਘ ਕੁੱਟ ਰਿਹਾ, ਉਹ ਵੀ ਵਿੱਚ ਪਾਉਣਾ ਆ। ਇੱਕ ਕੀ ਜਵੈਣ ਪਾਈ ਦੀ ਹੁੰਦੀ ਹੈ, ਪਤਾ ਨਹੀਂ, ਬੀਬੀ ਨੂੰ ਪਤਾ ਜ਼ਿਆਦਾ ਚੀਜ਼ਾਂ, ਮੈਨੂੰ ਇੰਨਾ ਕੀ ਪਤਾ।
ਚਲੋ। ਬੇਬੀ ਕੋਠੇ ਤੇ ਆ।
ਪਿੱਛੇ ਆ।
ਨੂਰ ਸਿੰਘ ਜੀ, ਇਹ ਕੀ ਕਰ ਰਹੇ ਹੋ ਤੁਸੀਂ?
ਆਪਾਂ ਕੁੱਟਦੇ ਜੀ ਲੂਣ।
ਕਿੰਨੇ ਰੁਪਏ ਤੇ?
ਡੇਢ ਸੌ ਰੁਪਏ ਡੱਬਾ।
ਡੇਢ ਸੌ ਰੁਪਇਆ ਲੱਗੇਗਾ।
ਹਰਨੂਰ ਇੱਦਾਂ ਬਹੁਤ ਸਾਰੀ ਹੈਲਪ ਕਰਾ ਦਿੰਦਾ ਆ ਆਪਣੇ ਪਾਪਾ ਦੇ ਨਾਲ।
ਅਰੇ ਨਾ ਕਰ, ਇਹਦੇ ਲੀਕ ਨਹੀਂ ਕਰਨਾ।
ਆਪਣੇ ਪਾਪਾ ਦੇ ਨਾਲ ਇੱਦਾਂ ਬਹੁਤ ਹੈਲਪ ਕਰਾ ਦਿੰਦਾ ਆ।
ਮੈਂ ਨਹੀਂ ਕਰਾਉਣੀ ਆ।
ਭਾਈ ਸਾਹਿਬ, ਆਪਣਾ ਡੱਬਾ ਕਦੇ ਧੋ ਲਿਆ ਕਰੋ।
ਆਪਾਂ ਇਹਦਾ ਕਰਦਾ ਏਦੀ ਪਿਆ ਜੇ।
ਐ ਡੇਢ ਸੌ ਰੁਪਇਆ ਤੁਸੀਂ ਮੰਗਦੇ ਆ, ਇਹ ਡੱਬਾ ਕਦੇ ਧੋ ਲਿਆ ਕਰੋ। ਇਹਦੇ ਵਿੱਚ ਕਾਲਾ ਲੂਣ ਪਾ ਕੇ ਪਸ਼ੂਆਂ ਵਾਲਾ ਇੱਧਰ ਹੀ ਪੇੜੇ ਵਾਲਾ ਰੱਖਿਆ ਹੋਇਆ ਸੀ ਇਹ।
ਮੋਟੇ ਜੇ ਤੋਂ ਹਨਾ ਬਹਿ ਨਹੀਂ ਹੁੰਦਾ ਭਾਰ।
ਆ ਦੇਖੋ ਹਰਨੂਰ ਕੁੰਡੇ ਘੋਟਣੇ ਦੇ ਵਿੱਚ ਕੀ ਕਰਦਾ, ਕਾਲਾ ਲੂਣ ਕੁੱਟਦਾ। ਨੂਰ, ਮੂੰਹ ਉੱਤੇ ਨੂੰ ਕਰੀ, ਐਨੀ ਗਰਮੀ ਗਰਮੀ ਹੋ ਗਿਆ, ਬਾਹਰ ਨਾਲੇ ਹਵਾ ਹਰੇ ਬੈਠਾ ਆ।
ਅੰਕਲ ਜੀ ਦਿਓ।
ਆ ਦੇ
ਉਹ ਵੀ ਦਿੱਤਾ ਜੇ ਉਹਦੇ।
ਅੰਕਲ ਜੀ, ਫ੍ਰੀ ਵਿੱਚ ਦੇ ਦਿਓ।
ਆ ਦੇ ਆ ਦੇ ਆ ਦੇ, ਕਾਲਾ ਲੂਣ ਮੋਟਾ ਮੋਟਾ ਇਹ ਦਰੜ ਫਰੜ ਜਿਹਾ ਕੀਤਾ ਚੱਕੀ ਤੇ, ਫਿਰ ਪੇੜੇ ਦੇ ਵਿੱਚ ਪਾਉਣਾ ਆ।
ਅੰਕਲ ਜੀ, ਦੇ ਦਿਓ ਥੋੜਾ ਜਿਹਾ।
ਪਾਪਾ ਨੇ।
ਲਗੇ ਰਹੋ, ਲਗੇ ਰਹੋ। ਵੈਰੀ ਨਾਈਸ ਬੱਚਾ।
ਗੁੱਡ ਬੱਚਾ। ਗਾਇਸ, ਜਿਹਨਾਂ ਸਾਨੂੰ ਜਿਹਨਾਂ ਸਾਨੂੰ
ਨੂਰ ਚਟਣੀ ਵੀ ਕੁੰਡੇ ਘੋਟਣੇ ਚ ਚੋ- ਕੁੱਟ ਲੈਂਦਾ ਹੁੰਦਾ ਆ ਕੋਈ।
ਹੁਣ ਕਿਤੇ ਰਗੜਾ ਬਣਾਉਂਗਾ ਘਰੇ,
ਸਬਸਕ੍ਰਾਈਬ ਕੀਤਾ ਆ, ਉਹਨਾਂ ਨੂੰ ਆਪਾਂ ਫ੍ਰੀ ਵਿੱਚ ਦਵਾਂਗੇ।
ਆਹੋ, ਲੂਣ ਅਗਲਿਆਂ ਨੇ ਲੈਣਾ ਪਸ਼ੂਆਂ ਵਾਲਾ।
ਕਿਤੇ ਰਗੜਾ ਬਣਾਵਾਂਗੇ।
ਹਾਂ।
ਸਾਦੇ ਨੌ ਨੌ ਵੱਜ ਗਏ, ਧੁੱਪ ਦੇਖੋ, ਚੈੱਕ ਕਰੋ, ਚੈੱਕ ਕਰੋ ਧੁੱਪ। ਤੇ ਗਾਇਸ, ਆਦੇ ਕਿੰਨਾ ਕੁਛ ਪਾਤਾ ਆ।
ਮੱਕੀ, ਕਣਕ, ਬੜੇਵੇਂ, ਕਾਲੇ ਅਹ ਕਾਲੇ ਅਹ ਕਾਲਾ ਲੂਣ, ਤਾਰਾ ਮੀਰਾ।
ਬੜੇ ਵੇ ਉਹ ਬਲੈਕ ਜਿਹੇ ਆ ਨਾ, ਕਾਲਾ ਲੂਣ ਹੋ ਗਿਆ, ਕਾਲਾ ਲੂਣ ਉਹਦੇ ਥੋੜਾ ਜਿਹਾ ਦੇਖਿਆ ਮੈਨੂੰ। ਕੁੱਟ ਕੇ ਵਿੱਚ ਹੀ ਪਹਿਲਾਂ ਥੱਲੇ ਥੱਲੇ ਸੀਗਾ,
ਚੰਗੀ ਤਰ੍ਹਾਂ ਮਿਕਸ ਕਰ ਲੈ ਫਿਰ।
ਫਿਰ ਹੋਰ ਕੱਟਦੇ ਆ। ਹੁਣ ਭਾਜੀ ਨੇ
ਆ ਨੂਰ, ਆ ਕੱਪੜਾ ਧੋ ਕੇ ਰੱਖੀ ਵੀ ਦਵਾ ਰੱਖਣੀ ਉਹਦੇ ਪਾਣੀ ਐ ਕਰੇ ਕੱਢ ਦੇ।
ਸਾਰਾ ਡੱਬਾ ਹੀ ਖਾਲੀ ਕਰਤਾ।
ਜਾਂ ਦੂਆ ਲੂਣ ਚੱਕ ਲੈ।
ਅਰੇ ਚਿੱਟਾ ਲੂਣ ਹੁਣ ਹੁੰਦੇ ਪਏ ਆ। ਮਿਕਸ ਮੈਂ ਕਰਾਂ। ਉੱਧਰ ਢੱਟ ਸਾਹਿਬ ਬੈਠੇ ਆ।
ਉਹ ਜਵੈਣ ਵੀ ਲੈ ਜਾ ਅੰਦਰੋਂ।
ਜਵੈਣ
ਉੱਥੇ ਪਈ ਬੈੱਡ ਤੇ।
ਇਹਦੇ ਹੁਣ ਆਪਾਂ ਚੱਕ ਲਈ ਜਵੈਣ, ਜਵੈਣ ਲੈ ਕੇ ਚੱਲੇ ਆ।
ਪੇਟ ਵਾਲੇ ਪਸ਼ੂਆਂ ਨੂੰ ਪੇੜਾ ਪਾਉਣਾ।
ਮੈਂ ਗੇਟ ਖੋਲੋ, ਪਸ਼ੂਆਂ ਨੂੰ ਪਾਈ ਦੀ ਹੈ ਜਵੈਣ ਅਸੀਂ।
ਪੇੜੇ ਦੇ ਵਿੱਚ ਸਭ ਕੁਝ ਮਿਕਸ ਕਰਕੇ ਦੇਣਾ।
ਹਾਂਜੀ,
ਇੱਥੇ ਦਵਾਈ
ਉਹ ਕਿੱਥੇ ਸੁੱਲ ਜੇ ਬਣਾ
ਛੇੜ ਲਈ।
ਇਹ ਲਓ,
ਇਹ ਦੇ ਸਾਰੇ।
ਹੋਰ ਦੇਖ ਲੈ ਪਹਿਲਾਂ ਥੱਲੇ ਉਹ ਵੀ ਖਜੂਰਾਂ ਦੀ
ਸਾਰੇ ਸਟੋ, ਚੈੱਕ ਕਰੋ। ਆ ਦੇ ਇਹ ਸਾਰੇ ਹੁਣ ਪਾਉਂਦੇ ਪਏ ਆ ਪਾਪਾ।
ਬੋਰੀ ਸਾਰੇ ਵਿੱਚ ਚੱਕੇ ਸਿੱਟੇ ਆ।
ਚਲੋ ਜਾ।
ਕੱਟ ਹੋ ਗਿਆ।
ਡੱਬੇ 'ਚ ਪਾ ਦੇਣਾ।
ਹੁਣ ਇਸ ਡੱਬੇ 'ਚ। ਹੁਣ ਗਾਇਸ ਧੁੱਪ ਬਹੁਤ ਜ਼ਿਆਦਾ ਨਿਕਲ ਗਈ ਆ। ਉਆ ਸਾਹਮਣੇ ਹੀ ਆ ਹੈਗਾ ਆ ਇੱਥੇ ਗੁਰਦੁਆਰਾ ਨਿਸ਼ਾਨ ਸਾਹਿਬ ਤੇ ਗੁਰਦੁਆਰਾ ਸਾਹਿਬ। ਚੈੱਕ ਕਰ, ਤਾਂ ਬਹੁਤ ਨਿਕਲੀ ਆ। ਪਸ਼ੂਆਂ ਨੂੰ ਜੀ ਪੱਠੇ ਪਾਤੇ ਆ ਆਰੇ ਤੇ ਬੈਠੇ ਆ। ਉਈ। ਹੁਣ ਆਪਾਂ ਤੁਹਾਨੂੰ ਮਿਲਦੇ ਆ।
ਬਣਾਉਣ ਲੱਗੇ ਆ ਬਰਾਊਨ ਬ੍ਰੈਡ ਦਾ ਸੈਂਡਵਿਚ। ਪਹਿਲਾਂ ਲਾਈ ਪੀਜ਼ਾ ਪਾਸਤਾ ਸੌਸ, ਫਿਰ ਵੈਜੀਟੇਬਲਸ ਨੂੰ ਮਿਕਸ ਕਰਕੇ ਵਿੱਚ oregano, chilli flakes, pizza,
ਉੱਤੇ ਇਹਦੇ ਮਿਕਸਚਰ ਲਾਇਆ, pizza pasta sauce ਤਾਂ ਇੱਥੇ ਲਾਤੀ।
green chilli sauce, mayonnaise, ਸਾਰਾ ਕੁਝ ਮਿਕਸ ਕਰਕੇ ਉੱਪਰ ਬ੍ਰੈਡ ਟੋਸਟ ਕਰਕੇ ਫਿਰ ਉਹਨੂੰ ਰੱਖਤਾ ਆਪਾਂ ਗ੍ਰਿਲ ਦੇ ਵਿੱਚ। ਗ੍ਰਿਲ 'ਚ ਰੱਖ ਕੇ ਐ ਤਿਆਰ ਹੋ ਗਿਆ ਕੁਛ। ਹੁਣ ਆਪਾਂ ਨੂੰ ਦਿਖਾਵਾਂਗੇ ਜੇ ਚੰਗੀ ਤਰ੍ਹਾਂ ਤਿਆਰ ਹੋ ਗਏ। ਮੰਮਾ ਜੀ ਕਰਦੇ ਪਏ ਆ, ਮੈਂ ਇਹਨਾਂ ਨੂੰ ਗ੍ਰਿਲ ਕਰਦਾ, ਕਵਰ ਕਰ ਦੇਣਾ ਦੂ
ਇੱਦਾਂ ਫੀਲਿੰਗ ਭਰ ਕੇ, ਫੀਲਿੰਗ ਇੱਦਾਂ ਕਰਕੇ ਇੱਦਾਂ ਇਹਨੂੰ ਫਿਰ ਇੱਦਾਂ ਕਵਰ ਕਰ ਦੇਣਾ। ਇਹਨੂੰ ਇਹਨੂੰ ਫਿਰ ਇਹਦੇ ਆਲੇ ਦੁਆਲੇ ਘੇ ਜਾਂ ਰਿਫਾਇੰਡ ਜਾਂ ਆਇਲ ਕੁਛ ਵੀ ਲਾ ਦਿਓ, ਬਟਰ ਲਾ ਦਿਓ, ਤਾਂ ਉਹਦੇ ਨਾਲ ਇੱਦਾਂ ਫਿਰ ਉਹਦੇ ਇੱਦਾਂ ਫੀਲਿੰਗ ਐਨ ਪੂਰੀ ਭਰ ਦੇਣੀ।
ਤੇ ਮੈਂ ਇੱਥੇ ਗ੍ਰਿਲ ਕਰਦਾ। ਬਟਰ ਲਾ ਦਿਓ। ਤੁਹਾਨੂੰ ਮਿਲਦੇ ਨੂੰ ਬਣਾ ਕੇ।
ਉਹ ਜਿਸ ਤਰ੍ਹਾਂ ਸਾਡੇ ਸੈਂਡਵਿਚ ਤਿਆਰ ਹੋ ਗਿਆ, ਦੇਖੋ ਨਾਲ ਸੌਸ ਦੇ ਤੁਹਾਨੂੰ ਦਿਖਾ ਲਈਏ। ਫੀਲਿੰਗ ਚੈੱਕ ਕਰੋ, ਵਿੱਚ ਸਾਰਾ ਭਰਿਆ ਹੈ ਵੈਜੀਟੇਬਲਸ। ਇਹਦੇ ਨਾਲ ਸੌਸ ਦੇ ਲਾ ਕੇ ਇੰਜੋਏ ਕਰੋ, ਬੱਚਿਆਂ ਨੂੰ ਦਵੋ, ਆਪਣਿਆਂ ਨੂੰ ਖਾਣ ਨੂੰ। ਕਿੰਨੇ ਸੋਹਣੇ ਬਣੇ। ਆਹ ਲਾਸਟ ਪੀਸ ਬਚ ਗਿਆ ਸੀਗਾ, ਉਹ ਵੀ ਅਸੀਂ ਇੱਦਾਂ ਕਰ ਦਿੱਤਾ ਪੀਜ਼ੇ ਕਟਰ ਨਾਲ ਕੱਟ ਕੇ।
ਆ ਟੁੱਟ ਗਿਆ।
ਆ ਦੇਖੋ ਕਿੰਨੇ ਸੋਹਣੇ ਹੁੰਦੇ। ਸਾਡੇ ਬੱਚੇ ਬਹੁਤ ਖੁਸ਼ ਹੁੰਦੇ ਆ ਇਹ ਵਾਲੇ ਖਾ ਕੇ। ਇਹਦੇ ਵਿੱਚ ਬਣਦੇ ਆ, ਇਹ ਵਾਲੇ ਮੇਕਰ ਦੇ ਵਿੱਚ ਅਸੀਂ ਤਿਆਰ ਕੀਤੇ ਆ। ਇੰਜੋਏ, ਖਾਓ।
ਹੁਣ ਮੈਂ ਖਾਣ ਲੱਗੀ ਆ ਸੈਂਡਵਿਚ।
ਥੋੜ੍ਹਾ ਬੱਚਿਆਂ ਲਈ ਕੁਛ ਨਾ ਕੁਛ ਰੋਜ਼ ਤਿਆਰ ਕਰਨਾ ਪੈਂਦਾ। ਅੱਜ ਛੁੱਟੀ ਸੀਗੀ ਉਹਨਾਂ ਨੂੰ।
ਕੱਲ ਲਾਸਟ ਛੁੱਟੀ।
ਹਾਂ, ਕੱਲ੍ਹ ਨੂੰ ਸੰਡੇ ਲਾਸਟ ਛੁੱਟੀ ਆ।
ਬਹੁਤ ਪਾਣੀ ਆ। ਬੰਨ ਉੱਚਾ ਕਰਕੇ ਬਚਾਅ ਹੋ ਗਿਆ, ਵੈਸੇ ਬੰਨ ਨਾਲ ਲੱਗਾ ਆ। ਬਹੁਤ ਆ ਪਾਣੀ ਉਧਰ, ਖੇਤਾਂ ਵਾਲੇ ਵੀ ਬਹੁਤ ਆ।
ਵਾਹ ਵੀ ਬਹੁਤ ਆ। ਆ ਪਾਣੀ ਕਿੰਨਾ ਖੇਤਾਂ 'ਚ ਨਿਕਲਦਾ ਪਿਆ। ਕਿ ਇੱਥੇ ਸੀਗਾ, ਹੁਣ ਤਾਂ ਇਹ ਘੱਟ ਆ। ਬਸ ਬੰਨ ਦੇ ਨਾਲ ਲੱਗ ਗਿਆ।
ਇਹ ਤਾਂ ਬੰਨ ਬਹੁਤ ਉੱਚਾ।
ਸੀਗਾ ਬਾਹਰ ਚੋ ਦੇਖਣ, ਚੋ ਤਾਂ ਨਹੀਂ ਆਇਆ, ਪਰ ਆ ਦੇਖ ਖੇਤਾਂ ਦਾ ਪਾਣੀ ਆਈ ਜਾਂਦਾ। ਆ ਟਾਇਰ ਖੁੱਭ ਗਿਆ ਤਾਂ ਇੰਨਾ ਇੰਨਾ ਪਾਣੀ ਆ, ਇੰਨਾ ਇੰਨਾ ਟੋਆ ਬਣ ਗਿਆ। ਚੋਜ ਵੀ ਆਇਆ ਹੁਣ, ਉਧਰ ਵੀ ਬਹੁਤ ਪਾਣੀ ਆ। ਬਸ ਬਾਹਰ ਕੱਢ ਲਾ, ਬਹੁਤ ਆ ਡੂੰਘਾ। ਖੇਤਾਂ ਵੱਲ ਵੀ ਜਾਂਦੇ ਆ, ਚੋ ਵੀ ਦੇਖਦੇ ਆ। ਹੁਣ ਮੈਂ ਅਸੀਂ ਖੋਤੇ ਵੱਲ। ਆਹ ਦੇਖੋ ਪਾਣੀ, ਪਾਣੀ ਕਿੱਦਾਂ ਜਾਂਦਾ ਵਿੱਚ। ਪਾਣੀ ਬਹੁਤ ਆ ਇੱਥੇ, ਖੇਤ ਭਰ ਗਏ। ਕਿੱਦਾਂ ਆਉਂਦਾ ਉਹਦੇ, ਬਹੁਤ ਪਾਣੀ ਆ। ਸ਼ਾਮ ਤੱਕ ਰੁਕ ਜਵੇ ਵਧੀਆ, ਨਹੀਂ ਤਾਂ ਠੀਕ ਆ। ਅੱਗੇ ਦੇਖਦੇ ਆ। ਆਹ ਦੇ ਆ ਡੂੰਘਾ ਪਤਾ ਕਿੰਨਾ ਸੀ? ਪਾਣੀ ਬੜਾ ਯਾਰ। ਆਹ ਕਿੱਦਾਂ ਜਾਂਦਾ ਆ ਖੇਤ ਹੁਣ। ਆ ਡੂੰਘਾ ਬਹੁਤ ਜ਼ਿਆਦਾ, ਉੜਦਾ ਹੀ ਜਾਂਦਾ ਪਾਣੀ। ਆਇਆ ਅੱਗੇ ਚਲੀਏ, ਵਿੱਚ ਨਾ ਵਾੜਦੀ। ਸਾਰਾ ਓਵਰ ਹੋ ਗਿਆ। ਪਾਣੀ ਬਹੁਤ ਜ਼ਿਆਦਾ ਆ ਤੇ ਇੰਨਾ ਪਾਣੀ, ਬਹੁਤ ਪਾਣੀ ਆ। ਗਿਆ ਗਿਆ, ਧਿਆਨ ਨਾਲ। ਬਹੁਤ ਪਾਣੀ ਆ, ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਆ। ਬਹੁਤ ਡੂੰਘਾ ਸੀਗਾ ਆ ਹੋਣਾ, ਮੇਰੇ ਸਾਈਕਲ ਜਿੰਨਾ ਹੋਣਾ ਡੂੰਘਾ। ਭਰ ਗਿਆ ਤਾਂ ਪੂਰਾ, ਬਾਜਰਾ ਵੀ ਗਿਆ ਆ, ਵੱਟ ਵੀ ਦਿਖਦੀ ਨਹੀਂ ਹੁਣ ਤਾਂ। ਆ ਸਾਡਾ ਖੇਤ ਹੀ ਦੇਖ ਲਓ, ਬਹੁਤ ਪਾਣੀ ਆ ਗਿਆ ਗਾਇਸ। ਇੱਥੇ ਬਚਾਅ ਹੋ ਗਿਆ, ਇੱਥੇ ਬਹੁਤ ਪਾਣੀ ਆ ਗਿਆ ਖੇਤ 'ਚ। ਕੱਲ ਸ਼ੁਕਰ ਪੱਠੇ ਵੱਢ ਕੇ ਲੈ ਗਏ ਪਾਪਾ ਜੀ। ਬਹੁਤ ਪਾਣੀ ਭਰ ਗਿਆ। ਇਹਨਾਂ ਮੈਲੀ ਡੈਮ ਵੀ ਓਵਰ ਹੋ ਗਿਆ, ਉਹ ਵੀ ਛੱਡਤਾ ਆ। ਇੱਥੇ ਵੀ ਸੀਗਾ ਇੱਕ ਪੈਪ, ਉਹ ਵੀ ਹੋ ਗਿਆ ਬਲੌਕ। ਬਹੁਤ ਪਾਣੀ ਆ ਗਿਆ, ਪਾਣੀ ਬਹੁਤ ਭਰ ਗਿਆ ਇੱਥੇ ਤਾਂ। ਉਹ ਪੰਗੇ ਲੈਂਦਾ ਪਿਆ ਉੱਥੇ ਅੱਗੇ ਖੜਾ। ਬਹੁਤ ਪਾਣੀ ਖੜ ਗਿਆ ਇੱਥੇ ਗਾਇਸ। ਰੇਟ ਇੱਥੇ ਪੱਠੇ ਵੱਢ ਹੀ ਨਹੀਂ ਹੋਣੇ ਹੁਣ। ਆਹ ਤੇ ਕਿੰਨਾ ਪਾਣੀ ਭਰ ਗਿਆ ਆ। ਬਹੁਤ ਡੂੰਘਾ ਸੀ, ਉਹਦੇ ਉਹਦੇ ਜਿੰਨਾ ਡੂੰਘਾ ਹੋਣਾ। ਬਹੁਤ ਪਾਣੀ ਆ। ਉਹਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਆ ਤੇ ਟੋਆ ਹੀ ਪੈ ਗਿਆ ਸਾਰਾ, ਝੋਨੇ ਦਾ ਪਾਣੀ ਆਉਂਦਾ। ਲੈ ਲਾ, ਲੈ ਲਾ, ਅੰਦਰ ਲੈ ਲਾ। ਬਹੁਤ ਪਾਣੀ ਆ। ਉਹ ਦੇ ਉਹਦਾ ਇਹ ਮੌਸਮ ਸ਼ਾਂਤ ਹੋ ਗਿਆ, ਪਾਣੀ ਭਰਿਆ ਹੀ ਪਿਆ। ਅੱਜ ਸੀਗਾ ਮੌ ਮੀਂਹ ਪੈ ਗਿਆ ਅੱਜ, ਚੋ ਚੋ ਆ ਗਏ, ਠੰਡਾ ਮੌਸਮ ਸੀਗਾ। ਮੰਮਾ ਜੀ ਨੇ ਬਣਾਤੇ ਪਕੌੜੇ।
Tasty tasty.
ਖਾਣੇ ਨੇ ਪਕੌੜੇ ਖਾਣੇ ਆ, ਨਾਲ ਚਾਹ। ਮੈਂ ਤਾਂ ਲੱਗਾ ਖਾਣ, ਦੇਖਦੇ ਕਿੱਦਾਂ ਦੇ ਬਣੇ ਆ। ਬਹੁਤ ਸਵਾਦ ਬਣੇ, ਗਰਮ ਗਰਮ। ਆਏ ਜਿੰਨੇ ਨੇ ਖਾਣੇ ਆ।
ਗਾਇਸ, ਅੱਜ ਸੰਡੇ ਸੀਗਾ ਤੇ ਆਪਾਂ ਹੈਡ ਵਾਸ਼ ਕਰ ਲਏ ਸੀਗੇ ਤੇ ਹਨਾ ਕੱਲ ਰਾਤ ਦਾ ਮੀਂਹ ਬਹੁਤ ਤੇਜ਼ ਦਾ ਪੈਂਦਾ ਆ ਤੇ ਮੀਂਹ ਬਹੁਤ ਤੇਜ਼ ਪਿਆ ਹਨਾ ਗਾਇਸ। ਤੇ ਜਦੋਂ ਨਾ ਅ, ਸਵੇਰੇ ਚੋ ਵੀ ਬਹੁਤ ਆ ਗਏ, ਨਾਲ ਦੇ ਪਿੰਡਾਂ 'ਚ ਵੀ ਬਹੁਤ ਆ ਗਏ, ਇੱਥੇ ਸਾਡੇ ਸਲਾਬਾ ਵੀ ਆ ਗਿਆ ਆ ਤੇ ਸਾਰੇ ਜਿੱਦਾਂ ਭਰ ਭੁਰ ਗਏ ਆ ਨਾਲ ਦੇ ਪਿੰਡ, ਖੇਤ ਖੂਤ ਬਚਾ ਨਹੀਂ ਹੋਏ, ਜਦ ਬਚਾ ਹੋ ਗਏ ਜਾਂ ਚੋ ਸਾਡੇ ਬਹੁਤ ਆਇਆ ਆ ਹਨਾ ਗਾਇਸ। ਤੇ ਜਿੱਦਾਂ ਸਾਡਾ ਜਿਹੜਾ ਪਿੰਡ ਸੀਗਾ ਉਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਚ ਗਿਆ ਆ। ਤੇ ਗਾਇਸ, ਸਾਨੂੰ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ, ਛੋਟੇ ਸਬਸਕ੍ਰਾਈਬਰ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਹੁਣ ਤੁਹਾਨੂੰ ਮਿਲਣਗੇ ਆਪਾਂ ਨੈਕਸਟ ਵਲੌਗ ਵਿੱਚ, ਜਦ ਤੱਕ ਕੇ ਲਈ ਬਾਏ।